ਅੱਜ ਦੀ ਪ੍ਰੈਸ ਕਾਨਫਰੰਸ ਕੁਝ ਦਿਨ ਪਹਿਲੇ ਥਾਣਾ ਮਲੋਆ ਦੇ ਏਰੀਆ ਚ ਹਰਿਆਣਾ ਪੁਲਿਸ ਦੇ ਇੱਕ ਐਸਪੀਓ ਜਵਾਨ ਦੀ ਮਰਡਰ ਕੇਸ ਬਾਰੇ ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ ਕਿ ਉਸ ਦਿਨ 23 ਨੂੰ 31 ਅਪ੍ਰੈਲ ਨੂੰ ਇੱਕ ਹਰਿਆਣਾ ਪੁਲਿਸ ਦੇ ਐਸਪੀਓ ਦੀ ਜਿਸ ਦਾ ਨਾਮਜੀਤ ਸਿੰਘ ਸੀ ਉਹਦੀ ਡੈੱਡ ਬੋਡੀ ਸਾਨੂੰ ਸ਼ੱਕੀ ਹਾਲਾਤ ਚ ਥਾਣਾ ਮਲੋਆ ਦੇ ਜੁਡੀਸ਼ੀਅਨ ਚ ਪਾਈ ਗਈ ਆ ਬੋਲ ਐਸਪੀਓਜੀਤ ਸਿੰਘ ਦੀ ਫੇਸ ਤੇ ਕਈ ਇੰਜਰੀਜ਼ ਇਸ ਤਰ੍ਹਾਂ ਦੀ ਸੀ ਜਿਹਦੇ ਤੋਂ ਸਾਨੂੰ ਲੱਗਿਆ ਕਿ ਇਹ ਮਰਡਰ ਹੋ ਸਕਦਾ ਹੈ ਇਮੀਡੀਏਟਲੀ ਐਸਪੀਓਜੀਤ ਸਿੰਘ ਦੀ ਚੱਕ ਕੇ ਬੋਡੀ ਦਾ ਪੋਸਟਮਾਰਟਮ ਕਰਾਇਆ ਗਿਆ ਤੇ ਤਫਤੀਸ਼ ਉੱਥੋਂ ਸ਼ੁਰੂ ਕੀਤੀ ਗਈ ਐਫਐਸਆਰ ਦੀ ਟੀਮ ਮੌਕੇ ਤੇ ਬੁਲਾਈ ਗਈ ਬੜੇ ਜ਼ਿਆਦਾ ਉੱਥੇ ਅਸੀਂ ਸਾਇੰਟਿਫਿਕ ਐਵੀਡੈਂਸ ਜਿਹੜੇ ਮੌਕੇ ਤੋਂ ਸੀਨ ਆਫ ਕ੍ਰਾਈਮ ਤੋਂ ਇਕੱਠੇ ਕੀਤੇ ਆ ਸਾਡੇ ਐਵੀਡੈਂਸ ਇਕੱਠੇ ਕਰਕੇ ਸਾਡੀ ਟੀਮਸ ਐਸਐਚਓ ਹਲੋਆ ਦੀ ਟੀਮ ਐਸਐਚਓ 44 ਦੀ ਟੀਮ ਡੀਸੀਸੀ ਦੀ ਟੀਮ ਸਾਰਿਆਂ ਨੇ ਐਸਐਚਓ ਹਲੋਆ ਦੀ ਟੀਮ ਨੂੰ ਅਸਿਸਟ ਕੀਤਾ ਤੇ ਇਹਨਾਂ ਨੇ 4 ਦਿਨ ਦੇ ਅੰਦਰ ਅੰਦਰ ਜਿਹੜਾ ਬ্লাইন্ড ਬਿਲਕੁਲੀ ਬ্লাইন্ড ਮਰਡਰ ਕੇਸ ਸੀ ਉਹਨੂੰ ਟ੍ਰੇਸ ਕੀਤਾ ਇਹਦੇ ਵਿੱਚ ਹਾਲਾਤ ਐਵੇਂ ਹੋਏ ਕਿ ਜਿਹੜੇ ਦੋ ਅਕਿਊਜ਼ਡ ਅਸੀਂ ਫੜੇ ਐ ਉਹਨਾਂ ਦਾ ਨਾਮ ਹੈ ਜਸਵਿੰਦਰ ਸਿੰਘ ਜੱਸਾ ਤੇ ਰੋਹ ਸਿੰਘ ਇਹ ਦੋਨੋਂ ਮੁੰਡੇ ਅਨੰਦਪੁਰ ਸਾਤੂ ਪਟਿਆਲਾ ਵਾਲਿਆਂ ਨੇ ਟ੍ਰੇਲ ਫੜੀ ਤੇ ਪਟਿਆਲਾ ट्रेनस दी डाइवर्जन هون ਕਰਕੇ फतेहगढ़ साहिब ਉਤਰਨਾ ਚਾਹਦੇ ਸੀ ਜਿੱਥੇ ਟ੍ਰੇਨ ਨਹੀਂ ਰੁਕੀ ਇਸ ਕਰਕੇ ਚੰਡੀਗੜ੍ਹ ਰੇਲਵੇ ਸਟੇਸ਼ਨ ਤੇ ਆ ਕੇ ਉਤਰੇ ਚੰਡੀਗੜ੍ਹ ਰੇਲਵੇ ਸਟੇਸ਼ਨ ਤੋਂ ਇਹਨਾਂ ਨੇ ਕੋਈ ਵੀਕਲ ਤੇ ਈ ਰਿਕਸ਼ਾ ਕਰਕੇ ਚੰਡੀਗੜ੍ਹ ਪਹੁੰਚੇ ਉੱਥੋਂ ਰਸਤੇ 'ਚ ਹਜੀਤ ਸਿੰਘ ਐਸਪੀਓ ਜੀ ਸਿੰਘ ਜੋ ਕਿ ਆਪਣੇ ਡਿਊਟੀ ਤੋਂ ਬਾਅਦ ਆਪਣੇ ਘਰ ਵੱਲ ਮੁੜ ਰਿਹਾ ਸੀ ਇਹਨਾਂ ਦਾ ਆਪਸ 'ਚ ਟਾਇਰਪ ਹੋਇਆ ਤੇ ਉਹਨਾਂ ਨੇ ਲਿਸਟ ਮੰਗੀ ਇਹਨੇ ਲਿਸਟ ਦਿੱਤੀ ਹੋਰ ਅਸੀਂ ਅਜੇ ਕਲੀਅਰਿਫਾਈ ਕਰ ਰਹੇ ਹਾਂ ਇਕੱਠੇ ਬੈਠੇ ਇਹ ਮੁਹਾਲੀ ਵਾਲ ਨੂੰ ਮੂਵ ਕੀਤੇ ਤੇ ਪਲਸੌਹਰਾ ਚੌਕੀ ਪੁਲ ਜਾ ਕੇ ਇਹਨਾਂ ਦੇ ਰਸਤੇ ਵਿੱਚ ਕੁਝ ਆਪਸ ਵਿੱਚ ਅੰਡਰਸਟੈਂਡਿੰਗ ਬਣੀ ਕਿਸੇ ਇਸ਼ੂ ਤੇ ਤੇ ਇੱਕ ਅਲੱਗ ਸ਼ਾਂਤ ਜਗ੍ਹਾ ਤੇ ਜਾ ਕੇ ਇਕੱਲੀ ਜਗ੍ਹਾ ਤੇ ਜਾ ਕੇ ਮੀਰੇ ਵਿੱਚ ਜਾ ਕੇ ਅੱਗੇ ਇਹਨਾਂ ਨੇ ਜੋ ਵੀ ਇਹਨਾਂ ਦਾ ਐਗਰੀਮੈਂਟ ਹੋਇਆ ਸੀ ਉਹਨੂੰ ਅੱਗੇ ਵਧਾਇਆ ਉੱਥੇ ਮੌਕੇ ਤੇ ਇਹਨਾਂ ਦੀ ਆਪਸ ਵਿੱਚ ਕਿਸੇ ਗੱਲ ਤੇ ਆਲਟਰਕੇਸ਼ਨ ਹੋਈ ਲੜਾਈ ਹੋਈ ਤੇ ਦੋਨੋਂ ਧਿਰਾਂ ਨੇ ਆਪਸ ਵਿੱਚ ਇੱਕ ਦੂਜੇ ਨੂੰ ਸੱਟਾਂ ਮਾਰੀਆਂ ਸਾਡੇ ਜਿਹੜੇ ਦੋਸ਼ੀ ਆ ਉਹਨਾਂ ਦੇ ਵੀ ਫੇਸ ਤੇ ਸਾਟਾਈ ਹੋਈ ਹੈ ਸਿਮਿਲਰਲੀ ਸਾਡੇ ਅਕਿਊਜ਼ਡ ਜੋ ਕਿ ਕੱਲਾ ਵਿਕਟਿਮ ਸੀ ਕੱਲਾ ਸੀ ਅਕਿਊਜ਼ ਦੋ ਸੀ ਤਾਂ ਉਹਨਾਂ ਤੇ ਹਾਵੀ ਹੋ ਗਏ ਇੱਕ ਕੋਲੀ ਇੱਕ ਵੱਡਾ ਪੱਥਰ ਪਿਆ ਸੀ ਜਿਹਦੇ ਨਾਲ ਉਹਦੇ ਫੇਸ ਤੇ ਇਹਨਾਂ ਨੇ ਵਾਰ ਕੀਤਾ ਆਪਣੇ ਬਰਲੇ ਲੈਣ ਲਈ ਤੇ ਉਹਦੀ ਮੌਕੇ ਤੇ ਮੌਤ ਹੋ ਗਈ ਦੋਨੋਂ ਅਕਿਊਜ਼ ਜਿਹੜਾ ਜਸਵਿੰਦਰ ਸਿੰਘ ਤੇ ਰੋਹਨ ਇਹ ਉਥੋਂ ਭੱਜ ਗਏ ਉਹਦੀ ਮੋਟਰਬਾਈਕ ਲੈ ਕੇ ਉਹਦਾ ਪਰਸ ਲੈ ਕੇ ਪਰਸ ਉਹਦਾ ਰਸਤੇ 'ਚ ਇਹਨਾਂ ਨੇ ਕਿਤੇ ਡਿਸਪੋਜ਼ ਆਫ ਕਰਨ ਦੀ ਕੋਸ਼ਿਸ਼ ਕੀਤੀ ਤੇ ਉਸ ਤੋਂ ਬਾਅਦ ਮੋਟਰਸਾਈਕਲ ਲੈ ਕੇ ਉਥੋਂ ਫਰਾਰ ਹੋ ਗਏ ਵਾਰਦਾਤ ਤੋਂ ਬਾਅਦ ਇਹ ਆਪਣੇ ਅਲੱਗ-ਅਲੱਗ ਜਗ੍ਹਾ ਤੇ ਲੁਕਦੇ ਰਹੇ ਚੰਡੀਗੜ੍ਹ ਪੁਲਿਸ ਦੀ ਟੀਮਾਂ ਨੇ ਪੂਰੀ ਫਾਲੋਅ ਅਪ ਕਰਕੇ ਇਨਵੈਸਟੀਗੇਸ਼ਨ ਚੰਗੀ ਤਰ੍ਹਾਂ ਕਰਕੇ ਦੋਨੋਂ ਅਕਿਊਜ਼ ਨੂੰ ਸਾਰੇ ਸਮਾਨ ਦੇ ਨਾਲ ਉਹਨਾਂ ਦੇ ਕੂਨ ਲੱਗੇ ਕੱਪੜਿਆਂ ਦੇ ਨਾਲ ਬਾਈਕ ਚੋਰੀ ਦੀ ਬਾਈਕ ਵੈਪਨ ਸਾਰਾ ਕੁਝ ਰਿਕਵਰ ਕੀਤਾ ਹੈ ਤੇ ਇਹ ਪੂਰੇ ਕੇਸ ਨੂੰ ক্লোਜ਼ ਕੀਤਾ ਹੈ ਜਿਹੜੇ ਦੋਨੋਂ ਕੇਸ ਆਉਣੇ ਬਾਰੇ ਮੈਂ ਦੱਸਣਾ ਚਾਹੁੰਦੀ ਜਸਵਿੰਦਰ ਸਿੰਘ ਜੱਸਾ 22 ਸਾਲਾਂ ਦਾ ਹੈ ਪਲੱਸ 2 ਪਾਸ ਹੈ ਤੇ ਪਟਿਆਲੇ ਦਾ ਰਹਿਣ ਵਾਲਾ ਹੈ ਤੇ ਪਟਿਆਲੇ ਅਰਬਨ ਐਸਟੇਟ ਥਾਣੇ ਦੇ ਖਿਲਾਫ ਦੋ ਪਰਚੇ ਵਿਦਲਜ ਨੇ ਸਿਮਿਲਰਲੀ ਰੋਹਨ ਸਿੰਘ ਉਮਰੀਸਾਲਾ ਦਾ ਹੈ ਤੇ 9ਵੀਂ ਪਾਸ 9ਵੀਂ ਦੀ ਐਜੂਕੇਸ਼ਨ ਹੈ ਇਹਦੀ ਤੇ ਪਟਿਆਲੇ ਤ੍ਰਿਪੜੀ ਥਾਣੇ ਦਾ ਇਹਦੇ ਤੇ ਇੱਕ ਚੋਰੀ ਦਾ ਮੁਕੱਦਮਾ ਦਰਜ ਹੈ ਸਾਰੀ ਤਫ਼ਤੀਸ਼ ਅਸੀਂ ਇਹਨਾਂ ਦੀ ਅੱਜ ਇਹਨਾਂ ਨੂੰ کورٹ ਚ ਪੇਸ਼ ਕਰਕੇ ਇਹਨਾਂ ਦੀ ਦੋ ਦਿਨ ਦੀ ਪੁਲਿਸ ਰਿਮਾਂਡ ਸਾਨੂੰ ਮਿਲੀ ਹੈ ਇਸ ਤੋਂ ਬਾਅਦ ਵੀ ਹੋਰ ਵੀ ਜੋ ਕਲਾਸੇ ਹੋਣਗੇ ਅਪਾਰਡਿੰਗ ਯਸ ਸਾਇੰਟਿਫਿਕ ਇਨਵੈਸਟੀਗੇਸ਼ਨ ਕਰਕੇ ਇਸ ਕੇਸ ਤੇ ਅ ਪੂਰੀ ਕਲੈਕਸ਼ਨ ਦੀ ਕੋਸ਼ਿਸ਼ ਕਰ ਰਹੇ ਹਾਂ ਮਰੋਦਰ ਜੀ ਕਿ ਅਗੂ ਦੁਆਰਾ ਜਾਣਾ ਸੀ ਤੇ ਉੱਥੇ ਜਿਵੇਂ ਕਿ ਮੈਂ ਤੁਹਾਨੂੰ ਦੱਸਿਆ ਨੇ ਕਿ ਆਪਕੋ ਕੁਝ ਅੰਡਰਸਟੈਂਡਿੰਗ ਹੋਈ ਜੋ ਬਾਅਦ ਚ ਸਿਰੇ ਨਹੀਂ ਚੜ ਸਕੀ ਇਸ ਕਰਕੇ ਇਹਨਾਂ ਚ ਲੜਾਈ ਹੋਈ ਹੈ। ਲਈ ਬਰਾਮਦ ਹੋਇਆ ਹੈ ਜੀ ਹਥਿਆਰ ਹਥਿਆਰ ਵੀ ਨਾ ਤਾਂ ਇੱਕ ਹਥਿਆਰ ਜਿਹੜਾ ਆਪਣਾ ਇੱਕ ਸਟਿਕ ਨਾਈਫ ਕਰਕੇ ਇੱਕ ਚਾਕੂ ਰੂਪਾਂ ਜੀ ਸੀ ਉਹ ਬਰਾਮਦ ਹੋਈ ਹੈ। ਉਸ ਤੋਂ ਬਾਅਦ ਮਰਨ ਬਲਿਆ ਦੇ ਮੋਟਰਸਾਈਕਲ ਉਹਦਾ ਫੋਨ ਮਰਨ ਵਾਲੇ ਦਾ ਫੋਨ ਵੀ ਨਾਲ ਲੱਗੇ ਸੀ ਉਸ ਤੋਂ ਬਾਅਦ ਇਹਨਾਂ ਦੇ ਕੱਪੜੇ ਜਿਨ੍ਹਾਂ ਤੇ ਖੂਨ ਲੱਗਿਆ ਸੀ ਸ਼ੂਜ਼ ਕੱਪੜੇ ਤੇ ਪਜਾਮਾ ਜਿਹੜੇ ਵੀ ਇਹਨਾਂ ਨੇ ਕੱਪੜੇ ਪਾਏ ਸੀ ਜੋ ਸਾਡੇ ਕੈਮਰਾਸ 'ਚ ਕਲੀਅਰਲੀ ਸਾਨੂੰ ਦਿਖੇ ਸੀ ਉਹ ਸਾਰੇ ਬਲੱਡ ਸੈਂਪਲਸ ਦੇ ਨਾਲ ਅਸੀਂ ਇਕੱਠੇ ਕੀਤਾ। ਬਿਲਕੁਲ ਅਸੀਂ ਹੁਣ ਜਿਵੇਂ ਆਪਾਂ ਤੁਹਾਨੂੰ ਦੱਸਿਆ ਵੀ ਇਹ ਫ੍ਰੈਂਡਲੀ ਤਰੀਕੇ ਨਾਲ ਉੱਥੇ ਜਾਂਦੇ ਆਂ ਜੇ ਉਹਨਾਂ ਦਾ ਮੋਟਿਵੇਕਿਊਸ ਦਾ ਲੁੱਕ ਕਿਸ ਤਰ੍ਹਾਂ ਹੁੰਦਾ ਤਾਂ ਉਹ ਪਹਿਲੇ ਹੀ ਉਹਦੇ ਤੇ ਹਾਵੀ ਹੋ ਜਾਂਦੇ। ਪਰ ਉਹ ਸ਼ਾਂਤੀ ਨਾਲ ਇੱਕ ਦੂਜੇ ਤੇ ਇੱਕ ਉਹਦੇ ਮੋਟਰਸਾਈਕਲ ਤੇ ਬੈਠੇ ਸ਼ਾਂਤੀ ਨਾਲ ਤਕਰੀਬਨ 20-25 ਮਿੰਟ ਦਾ ਇਹਨਾਂ ਨੇ ਸਫ਼ਰ ਤੈਅ ਕੀਤਾ ਉਸ ਤੋਂ ਬਾਅਦ ਫ੍ਰੈਂਡਲੀ ਤਰੀਕੇ ਨਾਲ ਕਿਸੇ ਨੇਰੇਵਲੀ ਜਗ੍ਹਾ ਤੇ ਜਾਦੇ ਦਿਖਦੇ ਐ ਤਾਂ ਉਹਨਾਂ ਦੀ ਮੂਰਲੀ ਨੀਅਤ ਲੁੱਟ ਕਰਨਾ ਨਹੀਂ ਸੀ ਹਾਲਾਂਕਿ ਬਾਅਦ ਵਿੱਚ ਜਦੋਂ ਮਰਡਰ ਉਹਨਾਂ ਨੇ ਕੀਤਾ ਇਸ ਬੰਦੇ ਦਾ ਗ੍ਰੇਪ ਪ੍ਰੋਵੋਕੇਸ਼ਨ ਸਰਟਨ ਪ੍ਰੋਵੋਕੇਸ਼ਨ ਕਰਕੇ ਮਰਡਰ ਹੋ ਗਿਆ ਉਸ ਤੋਂ ਬਾਅਦ ਸਾਰਾ ਸਮਾਨ ਉਹਦਾ ਲੈ ਕੇ ਫਰਾਰ ਹੋ ਗਿਆ ਬਾਕੀ ਜਿਹੜੀ ਗੱਲ ਹੈ ਉਹਨਾਂ ਦੀ ਨੀਅਤ ਕੀ ਸੀ ਸਾਰੀ ਹਲੇ ਤਫ਼ਸੀਲ ਚ ਕਲੀਅਰ ਹੋਵੇਗੀ ਤੇ ਹਾਲਾਤ ਦੇ ਹਿਸਾਬ ਨਾਲ ਅਸੀਂ ਪੂਰੀ ਇਨਵੈਸਟੀਗੇਸ਼ਨ ਕਰਾਂਗੇ ਮੜਮੜ ਜੀ ਟ੍ਰੇਸਟ ਵਿੱਚ ਮੋਬਾਈਲ ਤੋਂ ਟ੍ਰੇਸ ਹੋ ਗਿਆ ਨਹੀਂ ਉਹ ਤਾਂ ਜੀ ਸਾਡੀ ਆਪਣੀ ਟ੍ਰੇਡ ਸੀਕਰਟ ਆਪਣੇ ਜੇਂਗਰ ਪੁਲਿਸ ਦੇ ਵੀ ਹੈ ਤੇ ਸਾਡੇ ਆਪਣੇ ਤਰੀਕੇ ਅਲੱਗ-ਅਲੱਗ ਤਰੀਕੇ ਦੇ ਡਿਵਾਈਸ ਯੂਨਕੀਤੇ ਹਨ ਆਪਣਾ ਹਿਊਮਨ ਸੋਰਸ ਤੋਂ ਵੀ ਹਿਊਮਨ ਇੰਟੈਲੀਜੈਂਸ ਤੋਂ ਵੀ ਫੋਟੋਸ ਵੀ ਨਾਦੀ ਕਾਫੀ ਥੀਅਰ ਹੁੰਦੀਆਂ ਸੀ ਹੋਰ ਸਾਨੂੰ ਕਾਫੀ ਇਨਪੁਟਸ ਮਿਲੇ ਜਿਵੇਂ ਕਿ ਮੈਂ ਦੱਸਿਆ ਸਾਡੀ 8 ਤੋਂ ਉੱਪਰ ਟੀਮਸ ਲੱਗੀਆਂ ਸੀ ਤਿੰਨੋਂ ਯੂਨਿਟਸ ਦੀਆਂ ਡੀਸੀਸੀ ਦੀਆਂ ਥਾਣਾ ਬਲੋਆ ਦੀਆਂ ਤੇ ਐਸਐਚਓ 39 ਦੇ ਅੰਦਰ ਟੀਮਸ ਲੱਗੀਆਂ ਸੀ ਬੀਐਸਪੀ ਸਾਥ ਵੀ ਸੁਪਰਵੀਜ਼ਨ ਚ 4 ਦਿਨ ਕੰਟੀਨਿਊਸ ਆਪਰੇਸ਼ਨ ਕਰਕੇ ਦਿਨ ਰਾਤ ਆਪਰੇਸ਼ਨ ਕਰਕੇ ਸਾਡੀ ਟੀਮਾਂ ਨੇ ਬੜਾ ਅੱਛਾ ਕੰਮ ਕੀਤਾ ਰਾਤਾਂ ਨੂੰ ਵੀ ਸੁੱਤੇ ਨਹੀਂ ਰੈਸਲੈਸ ਇਹਨਾਂ ਨੇ ਕਾਰਵਾਈ ਕਰਕੇ ਜਿਹੜੇ ਐਸਪੀਓ ਦੀ ਕਤਲ ਦੀ ਗੱਲ ਚੁੱਪ ਸੀ ਜਾਇਆ ਹੈ ਜੀ ਉਹਨਾਂ ਕੋਲ ਆਪਣਾ ਵੀ ਸਮਾਨ ਸੀ ਜੀ ਉਹਨਾਂ ਦੀ ਜਿਹੜੀ ਜਮਤਰਾਸ਼ੀ ਚ ਉਹਨਾਂ ਦੇ ਸਾਰਾ ਸਮਾਨ ਅਸੀਂ ਉਹ ਵੀ ਕਵਰ ਕੀਤਾ ਜੀ